ਹੈਂ? ਦਿਖਾ। ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ। ਮੈਂ ਮੋਨਿਕਾ, Sanjna ki duniya 'ਚ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ, ਤੁਸੀਂ ਸਾਰੇ ਜਣੇ ਠੀਕ ਹੋ, ਵਧੀਆ ਹੋ? ਚਲੋ, ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਵਧੀਆ ਹੋਵੋਗੇ। ਲੋ ਜੀ, ਸੰਡੇ ਦੀ ਸਵੇਰ ਹੈ। ਦੇਖਾ, ਮੈਨੂੰ ਦਿਖਾ ਪੁੱਤ। ਸੰਡੇ ਦੀ ਸਵੇਰ ਹੈ ਤੇ ਆਪਾਂ ਹੁਣ ਰੋਟੀ ਪਾਣੀ ਦਾ ਆਪਣਾ ਨਿਬੜ ਗਿਆ, ਪਰ ਮੈਂ ਅੱਜ ਰੋਟੀ ਨਹੀਂ ਖਾਈ। ਮੈਨੂੰ ਬਿਲਕੁਲ ਭੁੱਖ ਨਹੀਂ ਹੈਗੀ ਸੀ ਅੱਜ। ਮੈਨੂੰ ਲੱਗਿਆ ਕਿ ਰਾਤ ਮੈਂ ਇੰਨੀ ਰੱਜ ਕੇ ਰੋਟੀ ਖਾ ਕੇ ਸੋ ਗਈ। ਰੋਟੀ ਖਾ ਕੇ ਜਦੋਂ ਆਪਾਂ ਰਾਤ ਦਾ ਖਾਣਾ ਖਾਂਦੇ ਆ, ਆਪਾਂ ਸੋ ਜਾਂਦੇ ਆ, ਕੋਈ ਕੰਮ ਤਾਂ ਨਹੀਂ ਕਰਦੇ ਹੈਗੇ। ਭੁੱਖ ਵੀ ਤਾਂ ਤਾਂ ਹੀ ਲੱਗੂ ਜੇ ਕੋਈ ਕੰਮ ਕਰੇਂਗੇ। ਹਾਂ, ਦਿਖਾ ਇੱਕ ਮਿੰਟ, ਦਿਖਾ। ਕਹਿੰਦਾ ਮੇਰੀ ਅੱਖ 'ਚ ਕੁਛ ਪੈ ਗਿਆ। ਇੱਕ ਮਿੰਟ, ਮੈਂ ਦੇਖ ਲਾਂ ਮੇਰੀ ਅੱਖ 'ਚ। ਈਜੀ ਦੇ ਨਾ ਦੋ ਪੈਕਟ ਮੰਗਾਏ ਆ। ਈਜੀ ਬੋਤਲ ਤਾਂ ਹਜੇ ਲੈ ਕੇ ਨਹੀਂ ਆਂਦੀ ਹੈਗੀ ਜੀ। ਆਹ ਦੋ ਪੈਕਟ ਮੰਗਾਏ ਆ ਸੰਜਨਾ ਦੀ, ਜਿਹੜੀ ਸੰਜਨਾ ਨੇ ਰੱਖੜੀ ਤੇ ਪਾਈ ਸੀ ਨਾ ਵਾਈਟ ਕਮੀਜ਼, ਸ਼ਰਟ, ਉਹ ਨਾ ਪਿਓਰ ਜੋਰਜੱਟ ਦੇ ਵਿੱਚ ਹੈ ਤੇ ਉਹਨੂੰ ਮੈਂ ਹਮੇਸ਼ਾ ਈਜੀ ਵਾਸ਼ ਕਰਦੀ ਹਾਂ। ਮੈਂ ਕਿਹਾ ਉਹ ਇੱਕ ਹੀ ਪਾਊਚ ਨਾਲ ਹੀ ਥੋੜ੍ਹੀ, ਬਸ ਥੋੜ੍ਹਾ ਗਰਮੀ ਦਾ ਹੀ ਹੁੰਦਾ, ਪਸੀਨਾ ਜਿਹਾ ਨਿਕਲ ਜਾਂਦਾ। ਸਾਫ਼ ਤਾਂ ਹੈਗੀ ਸੀ, ਇਹ ਕਿਹੜਾ ਗੰਦੀ ਕਰਦੀ ਹੈ ਵਿਚਾਰੀ। ਤੇ ਆਹ ਕੱਢਿਆ ਕੱਪੜੇ ਧੋਣ ਵਾਲੇ, ਦੇਖੋ ਕਿੰਨੇ ਸਾਰੇ ਹੋ ਗਏ। ਸਾਰੇ ਇੱਕ ਇੱਕ ਗੇੜੇ ਦੇ ਕਿਆ ਸਰਫ 'ਚ ਡੁਬੋ ਕੇ ਡਿੱਪ ਕਰਕੇ ਕੱਢਣ ਦੇ ਹੀ ਹੈ। ਤੇ ਬਾਕੀ ਇੱਕ ਗੱਲ ਹੋਰ ਆ, ਮੇਰੇ ਕੋਲ ਨਾ ਪੀਪੀਆਂ ਇੰਨੀਆਂ ਜ਼ਿਆਦਾ ਹੋ ਗਈਆਂ। ਮੇਰੀ ਮੰਮੀ ਹਮੇਸ਼ਾ, ਕਿਉਂਕਿ ਮੇਰੇ ਮੰਮੀ ਉਹਨਾਂ ਦਾ ਕੰਮ ਹੈ ਨਾ ਇਹ ਪੀਪੀਆਂ ਦਾ। ਹੁਣ ਮੈਂ, ਪਾਪਾ ਚਲੇ ਗਏ। ਦੇਖੋ ਕਿੰਨੀਆਂ ਸਾਫ਼, ਤੁਸੀਂ ਆਪੇ ਦੇਖੋ ਕਿੰਨੀਆਂ ਸਾਫ਼ ਮੈਨੇ ਮਾਂਜੀਆਂ ਸਮਾਰੀਆਂ ਪਈਆਂ। ਤੇ ਆਹ ਵਾਲੀਆਂ ਮੰਮੀ ਨੇ ਨਾ ਮੈਨੂੰ ਤਿੰਨ ਚਾਰ ਦਿੱਤੇ, ਤਾਂ ਹੁਣ ਮੇਰੇ ਕੋਲ ਜਿੰਨੀ ਮੈਨੂੰ ਲੋੜ ਸੀ ਮੈਂ ਰੱਖ ਲਈ, ਹੈ ਨਾ, ਲੋੜ ਤੋਂ ਵੱਧ ਤਾਂ ਚੀਜ਼ ਰੱਖੀ ਵੀ ਨਹੀਂ ਜਾਂਦੀ ਹੈਗੀ। ਹੁਣ ਮੈਂ ਸੋਚ ਰਹੀ ਹਾਂ ਦੋ ਪੀਪੀਆਂ ਨਾ ਮੈਂ ਕਿਹਾ ਚਲੋ ਉੱਧਰ ਪਹੁੰਚਾ ਦੇਣੀ ਆ ਮੈਂ। ਆਏ ਹਾਏ ਸੰਜ, ਆਹ ਫੋਨ ਪਤਾ ਮੈਨੇ ਵੀਡੀਓ ਬਣਾਉਣ ਨੂੰ ਨਹੀਂ ਚੱਕਿਆ ਸੀ, ਪਰ ਵੀਡੀਓ ਸ਼ੁਰੂ ਕਰਤੀ ਬਣਾਉਣੀ। ਆ ਫੋਨ ਨਾ ਮੈਨੇ ਆਪਣੀ ਦਰਾਣੀ ਨੂੰ ਫੋਨ ਕਰਨ ਵਾਸਤੇ ਚੱਕਿਆ ਸੀ ਵੀ ਮੈਂ ਕਿਹਾ ਮੈਂ ਉਹਨੂੰ ਪੁੱਛਦੀ ਵੀ ਤੈਨੂੰ ਦੋ ਪੀਪੀਆਂ ਚਾਹੀਦੀਆਂ, ਫਿਰ ਤਾਂ ਮੈਂ ਕਿਹਾ ਮੈਂ ਭੇਜਾਂ, ਹੈ ਨਾ। ਫਿਰ ਉਹਦੇ ਵੀ ਵਿਚਾਰੀ ਦੀ ਕਿਚਨ ਬਹੁਤ ਜ਼ਿਆਦਾ ਛੋਟੀ ਜਿਹੀ ਹੈ, ਫਿਰ ਮੈਂ ਕਿਹਾ ਇੰਨੀ ਥਾਂ ਹੁੰਦੀ ਵੀ ਨਹੀਂ ਹੈਗੀ ਰੱਖਣ ਨੂੰ, ਫਿਰ ਬੰਦਾ ਰੱਖੇਗਾ ਵੀ ਕਿੱਥੇ, ਨਾ ਉਹਦੇ ਸਟੋਰ ਹੈ ਵਿਚਾਰੀ ਦੇ। ਤੇ ਉਹ ਆ, ਮੇਰੇ ਸਟੋਰ 'ਚ ਵਾਧੂ ਜਗ੍ਹਾ ਹੈਗੀ, ਸਪੇਸ ਬਹੁਤ ਹੈ ਮੇਰੀ ਪੜਛੱਤੀ ਦੇ ਵਿੱਚ, ਹਜੇ ਤਾਂ ਕਾਫੀ ਜਗ੍ਹਾ ਪਈ ਹੈ। ਮੈਂਨੇ ਤਾਂ ਐਨ ਖੁੱਲ੍ਹਾ ਖੁੱਲ੍ਹਾ ਸਮਾਨ ਲਾਇਆ ਹੋਇਆ ਹੈ ਰੱਖਣ ਨੂੰ ਤਾਂ ਮੈਂ ਵੀ ਜਿੰਨੇ ਮਰਜ਼ੀ, ਪਰ ਫਿਰ ਇਹ ਨਾ ਉਹੀ ਹੈ ਨਾ, ਪਈ ਚੀਜ਼ ਦਾ ਕਰੇਂਗੇ ਵੀ ਕਿਆ, ਚਲੋ ਹੈ ਨਾ ਕਿਸੇ ਦੇ ਕੰਮ ਆ ਜਾਵੇ। ਮੈਂ ਹੁਣ ਉਹਨੂੰ ਪੁੱਛਦੀ ਹਾਂ, ਅਗਰ ਕਿਸੇ ਭੈਣ ਭਾਈ ਨੂੰ ਚਾਹੀਦੀਆਂ ਤਾਂ ਮੈਨੂੰ ਸੰਪਰਕ ਕਰ ਲਿਓ, ਮੈਂ ਉਹਨੂੰ ਭੇਜ ਦੂੰਗੀ ਪੀਪੀਆਂ, ਠੀਕ ਹੈ। ਇਹ ਦੇਖੋ, ਅੰਬ ਦਾ ਅਚਾਰ ਪਾਉਣ ਵਾਸਤੇ ਬਹੁਤ ਵਧੀਆ ਨੇ ਪੀਪੀਆਂ। ਐ ਤਾਂ ਮੈਨੇ ਤਿੰਨ ਰੱਖ ਲਈਆਂ। ਇਹਦੇ 'ਚ ਤਾਂ ਮੇਰੇ ਬਿਸਕਿਟ ਆ ਸੱਚੋਂ, ਜਿਹੜੇ ਮੈਂ ਆਪਣੀ ਮੰਮੀ ਤੋਂ ਬਿਸਕਿਟ ਕਰਾ ਕੇ ਲਈ ਤੀ, ਇਹ ਤਾਂ ਮੇਰੇ ਬਿਸਕਿਟਾਂ ਦੀ ਇੱਕ ਹੋਰ ਪਈ ਹੈ, ਦੋ ਦੇ ਦੂੰਗੀ, ਹੈ ਨਾ, ਜਿਹੜਾ ਮਰਜ਼ੀ ਲੈ ਲਵੇ। ਪੁੱਛਦੀ ਹਾਂ ਉਹਨੂੰ ਫੋਨ ਕਰਕੇ, ਜੇ ਉਹਨੇ ਲੈਣੀਆਂ ਹੋਈਆਂ ਤਾਂ ਲੈ ਲੇਗੀ। ਤੇ ਬਾਕੀ ਦੇਖਿਓ, ਮੈਨੇ ਨਾ ਅੱਜ ਨਾ ਬੈੱਡ ਖੋਲ੍ਹਿਆ ਸਵੇਰੇ, ਦੀਵਾਨ ਬੈੱਡ ਖੋਲ੍ਹਿਆ, ਮੈਨੂੰ ਨਾ ਆਪਣੇ ਆਹ ਪਿੱਲੋ ਮਿਲੇ। ਮੈਨੂੰ ਯਾਦ ਵੀ ਨਹੀਂ ਸੀ ਵੀ ਆਹ ਪਿੱਲੋ ਮੇਰੇ ਕੋਲ ਹੈਗੇ ਆ। ਇਹ ਤਾਂ ਮੇਰੀ ਪੂਰੀ ਬੈੱਡ ਸ਼ੀਟ ਹੈ। ਬੈੱਡ ਸ਼ੀਟ ਤਾਂ ਮੈਨੇ ਕਦੇ ਨਹੀਂ ਵਿਛਾਈ, ਇੱਦਾਂ ਦੀ ਇੱਦਾਂ ਪੈਕਿੰਗ ਪਈ ਹੈ ਡੱਬੇ ਦੇ ਵਿੱਚ। ਤੇ ਮੇਰੇ ਨਾ ਜਿਹੜੇ ਪਿੱਲੋ ਆ ਨਾ, ਮੇਰੇ ਨਾ ਸਰਵਾਈਕਲ ਦਾ ਪੇਨ ਹੋਣ ਕਰਕੇ ਕਿ ਨਾ ਮੈਂ ਆਪਣੇ ਪਿੱਲੋ ਨਾ ਸਰਵਾਈਕਲ ਦੇ ਨਾ ਜਿਹੜੇ ਆਉਂਦੇ ਆ ਨਾ ਵੀ ਇਸ ਪਿੱਲੋ ਦੇ ਉੱਪਰ ਰੈਸਟ ਜ਼ਿਆਦਾ ਮਿਲਦੀ ਹੈ ਆਪਣੇ ਸਰਵਾਈਕਲ ਪੇਨ ਨੂੰ। ਮੈਂ ਨਾ ਉਹ ਵਾਲੇ ਪਿੱਲੋ ਲੈ ਲਏ ਸੀ। ਉਹ ਪਿੱਲੋ ਨਾ ਮੇਰੇ, ਇਹ ਦੇਖਣ ਦੇ ਵਿੱਚ ਤੁਹਾਨੂੰ ਭਾਵੇਂ ਛੋਟੇ ਲੱਗ ਰਹੇ, ਪਰ ਨਾ ਇਹਦਾ ਸਾਈਜ਼ ਬਹੁਤ ਵੱਡਾ, ਚੌੜਾ ਵੀ ਹੈ ਤੇ ਵੱਡਾ ਵੀ ਆ। ਜਿਹੜੇ ਮੇਰੇ ਆਮ ਪਿੱਲੋ ਆ ਨਾ, ਉਹ ਚੜ੍ਹਦੇ ਨਹੀਂ ਹੈਗੇ ਕਿਸੇ ਤੇ ਵੀ। ਫਿਰ ਪਤਾ ਕਿਆ, ਉਹ ਨਾ ਦਿਖਦੇ ਜੇ ਰਹਿੰਦੇ ਆ। ਹੁਣ ਦੇਖੋ, ਇਹ ਨਾ ਇੱਥੇ ਤੱਕ ਐਨ ਪੂਰੇ ਆਏ ਵੇ ਆ ਤੇ ਮੈਂਨੇ ਇੱਥੇ ਇੱਥੇ ਨਾ ਇੱਕ ਇੱਕ ਟਾਂਕਾ ਲਾਤਾ। ਮੈਨੂੰ ਜਿਹੜੀ ਆਹ ਚੀਜ਼ ਨਾ ਇਦਾਂ ਦਿਖਦੀ ਹੁੰਦੀ ਹੈ ਨਾ, ਉਹ ਮੈਨੂੰ ਇੰਨੀ ਕੁ ਜ਼ਿਆਦਾ ਭੈੜੀ ਲੱਗਦੀ ਹੈ, ਬਹੁਤ ਜ਼ਿਆਦਾ। ਤੇ ਫਿਰ ਮੈਨੂੰ ਆਹ ਸੋਹਣੇ ਲੱਗੇ ਅੱਜ ਕਲਰਫੁੱਲ। ਹਾਏ, ਮੈਂ ਖੁਦ ਸੋਚ ਰਹੀ ਹਾਂ, ਜੋ ਬੈੱਡ ਸ਼ੀਟਾਂ ਮੈਂ ਪਹਿਲਾਂ ਸੇਲ ਕਰਦੀ ਸੀ ਨਾ, ਪਿੱਛੇ ਤੋਂ ਆ ਹੀ ਨਹੀਂ ਰਹੀਆਂ ਹੈਗੀਆਂ ਉਹ ਵਾਲੀਆਂ ਬੈੱਡ ਸ਼ੀਟਾਂ, ਇੰਨੀਆਂ ਕੁ ਜ਼ਿਆਦਾ ਬੇਕਾਰ ਬੈੱਡ ਸ਼ੀਟਾਂ ਆਉਣ ਲੱਗ ਗਈਆਂ। ਪਿੱਲੋ ਨਾ ਇਹ ਘੱਟੋ ਘੱਟ ਮੈਂਨੇ ਪੰਜ ਛੇ ਧੋ ਪਾ ਲਈਆਂ ਇਹਨਾਂ ਪਿੱਲੋਆਂ ਦੇ ਵਿੱਚ। ਇਹ ਮੈਂ ਪਹਿਲਾਂ ਵੀ ਚੜ੍ਹਾਏ ਆ, ਪਰ ਚੜ੍ਹਾਏ ਤਾਂ ਹੈਗੇ ਸੀ, ਪਰ ਨਾ ਪ੍ਰੈਸ ਕਰਕੇ ਰੱਖਦੀ ਹਾਂ ਹਰ ਇੱਕ ਚੀਜ਼ ਨੂੰ, ਪਰ ਪਤਾ ਨਹੀਂ ਕਿੱਥੇ ਕੁ ਰੱਖਤੇ। ਅੱਜ ਉਹ ਖੁੰਝਾ ਖੋਲ੍ਹਿਆ ਤੇ ਉੱਥੇ ਤੋਂ ਲੱਭ ਗਏ। ਮੈਂ ਕਿਹਾ, ਹਾਏ ਲੈ ਮੇਰੇ ਆਹ ਵਾਲੇ ਮੈਨੂੰ ਸੋਹਣੇ ਲੱਗੇ ਤਾਂ ਮੈਂਨੇ ਚੜ੍ਹਾਤੇ। ਮੈਨੂੰ ਹਮੇਸ਼ਾ ਬੈੱਡ ਸ਼ੀਟ ਹੋਰ, ਪਿੱਲੋ ਹੋਰ। ਹੈਗੇ ਆ ਇਸ ਬੈੱਡ ਸ਼ੀਟ ਦੇ ਪਿੱਲੋ, ਪਰ ਅਫਸੋਸ ਚੜ੍ਹਦੇ ਕੋਈ ਨਹੀਂ ਹੈਗੇ ਇਹਨਾਂ ਪਿੱਲੋਆਂ ਤੇ। ਮੈਂ ਨਾ ਆਪਣੇ ਦੋ ਛੋਟੇ ਪਿੱਲੋ ਕੱਢੂੰਗੀ, ਜਿਹੜੇ ਮੇਰੇ ਵਿਆਹ ਦੇ ਆ, ਉਹ ਥੋੜ੍ਹੇ ਜਿਹੇ ਕੁ ਛੋਟੇ ਆ। ਇਹ ਪਿੱਲੋ ਤਾਂ ਬਾਅਦ ਚ ਖਰੀਦਣ ਕਰਕੇ ਵੱਡੇ ਆ ਗਏ ਨਾ, ਕਿਉਂਕਿ ਮੇਰੇ ਸਰਵਾਈਕਲ ਦਾ ਦਰਦ ਹੋਣ ਕਰਕੇ। ਇਹ ਇੱਕ ਪਿੱਲੋ ਨਾ ਮੈਂ 600 ਰੁਪਏ ਦਾ ਲੈ ਕੇ ਆਈ ਸੀ, ਹੋ ਗਏ 3 ਸਾਲ, ਉਦੋਂ ਮੈਂ 600 ਰੁਪਏ ਦਾ ਲੈ ਕੇ ਆਈ ਸੀ ਇੱਕ ਪਿੱਲੋ। ਮੈਂ 1200 ਦਾ ਜੋੜਾ ਲੈ ਕੇ ਆਈ ਸੀ ਇਹਨਾਂ ਪਿੱਲੋਆਂ ਦਾ। ਵਿੱਚ ਸਾਰਾ ਕੁਛ ਉਹ ਸੀ, ਮਤਲਬ ਕਿ ਉੱਪਰ ਜਿੱਪ ਲੱਗੀ ਹੋਈ ਸੀ, ਕਵਰ ਨਹੀਂ ਸੀ, ਮਤਲਬ ਕਿ ਜਿਹੜੀ ਵਿੱਚ ਕਾਟਨ ਜੋ ਵੀ ਸਰਵਾਈਕਲ ਦੀ ਉਹ ਹੁੰਦੀ ਹੈ। ਪਰ ਕਹਿੰਦਾ ਮੈਨੂੰ ਆਰਾਮ ਵਾਕਈ ਹੈਗਾ, ਮੈਨੂੰ ਬਹੁਤ ਜ਼ਿਆਦਾ ਆਰਾਮ ਮਿਲਿਆ, ਪਰ ਠੀਕ ਹੈ। ਤੇ ਬਾਕੀ ਆਹ ਅੱਜ ਬੈੱਡ ਸ਼ੀਟ ਮੈਂਨੇ ਆਹ ਵਾਲੀ ਵਿਛਾਤੀ, ਜਿਹੜੀ ਕੱਲ੍ਹ ਵਿਛਾਈ ਸੀ ਨਾ, ਉਹਦੇ ਤੇ ਨਾ ਰੰਗ ਗੇਰਤਾ ਅਕਸ਼ੇ ਨੇ। ਉਹ ਮੈਨੂੰ ਇੰਨੀ ਪਿਆਰੀ ਲੱਗ ਰਹੀ ਸੀ ਵਿਛੀ ਹੋਈ। ਤੇ ਇਹ ਵੀ ਬੈੱਡ ਸ਼ੀਟ ਲਾਈਟ ਲਾਈਟ, ਮੈਨੂੰ ਲਾਈਟ ਕਲਰ ਹੀ ਪਸੰਦ ਆ, ਜਾਂ ਤਾਂ ਫਿਰ ਉਵੇਂ ਦਾ ਕਲਰਫੁੱਲ ਜਾਂ ਐਵੇਂ ਦਾ। ਜਿਹੜੀਆਂ ਬਹੁਤ ਗੂੜ੍ਹੀਆਂ ਨੀਲੀਆਂ ਪੀਲੀਆਂ ਜਿਹੀਆਂ ਹੁੰਦੀਆਂ ਨੇ, ਉਹ ਨਹੀਂ ਮੈਨੂੰ ਚੰਗੀਆਂ ਲੱਗਦੀਆਂ, ਮੈਨੂੰ ਐਵੇਂ ਦੀਆਂ ਚੰਗੀਆਂ ਲੱਗਦੀਆਂ, ਮੈਂ ਵਿਛਾਤੀ। ਤੇ ਲਓ ਜੀ, ਹੁਣ ਲੱਗਦੇ ਆ ਫਟਾਫਟ ਕੰਮ। ਸਭ ਤੋਂ ਪਹਿਲਾਂ ਲਾਈਏ ਮਸ਼ੀਨ, ਸਵੇਰ ਦੇ ਵੱਜ ਗਏ ਨੇ 8, ਫਟਾਫਟ ਲਾਈਏ ਮਸ਼ੀਨ ਤੇ ਮਸ਼ੀਨ ਲਗਾ ਕੇ ਉਸ ਤੋਂ ਬਾਅਦ ਫਿਰ ਫਟਾਫਟ ਨਿਬੇੜੀਏ ਕੰਮ। ਤੇ ਦਿਨ ਚ ਅੱਜ ਨਿਆ ਨਿਆ ਸੋਹਣਾ ਸੋਹਣਾ ਕੁਛ ਬਲੌਗ ਲੈ ਕੇ ਤੁਹਾਨੂੰ ਫਿਰ ਮਿਲਦੇ ਆ, ਕੁਛ ਨਿਆ ਕਲਿੱਪ, ਠੀਕ ਹੈ ਜੀ। ਖਾ ਲਿਆ, ਪੀ ਲਿਆ, ਸਾਰਾ ਦਿਨ ਬੰਦੇ ਨੇ ਹੋਰ ਕਿਆ ਕਰਨਾ ਹੈ? ਫਿਰ ਉਹੀ ਰੂਟੀਨ, ਉੱਠੋ ਪਹਿਲਾਂ ਹਨਾ, ਸਵੇਰੇ ਕੰਮ ਕਾਰ ਲੱਗੋ। ਮੰਮਾ, ਆਪਸੇ ਲੰਬਾ ਹੋ ਗਿਆ। ਹਾਂ, ਉਹੀ ਰੂਟੀਨ ਹੈ ਬਸ, ਸਵੇਰ ਦੀ ਰੋਟੀ, ਦੁਪਹਿਰ ਦੀ ਰੋਟੀ, ਸ਼ਾਮ ਦੀ ਰੋਟੀ, ਹੋਰ ਹੈ ਕਿਆ? ਸਾਰਾ ਦਿਨ ਬੰਦਾ ਖਾਂਦਾ ਰਹੇ। ਚਲੋ, ਕੁਛ ਅਦਰਕ ਕੱਟ ਲਿਆ, ਟਮਾਟਰ, ਪਿਆਜ਼।
ਹਰੀ ਮਿਰਚਾਂ ਦੇ ਚਾਰ।
ਨਾ, ਦੋ ਪਾ ਦੋ।
ਅੱਛਾ, ਚਾਰ ਤੇ ਵੀ ਬੱਚੇ ਨਹੀਂ ਹੁੰਦੀ ਤੇਜ਼, ਚਾਰ ਪਾਉਂਦੀ ਆ।
ਕੋਈ ਨਾ, ਦੇ
ਇੰਨੀ ਸਬਜ਼ੀ ਤੇ ਤੂੰ ਦੇ ਪੁੱਤ।
दे रहा हूँ। चार मिर्ची। मम्मी जीरा डालना भूल गई थी।
ਅੱਜ ਦਿਮਾਗ 'ਚ ਇਹੋ ਜਿਹਾ ਹੋਇਆ, ਅੱਜ ਜੀਰਾ ਪਾਣਾ ਭੁੱਲ ਗਈ। ਨਹੀਂ, ਸਭ ਤੋਂ ਪਹਿਲਾਂ ਜੀਰਾ ਹੀ ਪਾਨੀ ਆ ਮੈਂ। ਚਲੋ ਕੋਈ ਨਹੀਂ, ਤਾਂ ਹੁਣ ਵੀ ਰਲ ਜੇਗਾ।
ਨਾਕਸ਼ੀ।
ਇੱਕ ਦਿਨ ਨਾ ਜ਼ਰੂਰ ਬਣਾਏਂਗੇ ਕੜ੍ਹੀ। ਸਾਵਣ ਚ ਆਪਾਂ ਕੜ੍ਹੀ ਬਣਾ ਮੈਂ ਹਾਂ, ਅੱਜ ਭਾਦੋ ਹੈ।
ਅੱਜ ਭਾਦੋ ਹੈ। ਅੱਜ ਪਹਿਲਾ ਭਾਦੋ ਹੈ।
ਹਾਂ, ਅੱਜ ਪਹਿਲਾ, ਇੱਕ ਭਾਦੋ ਪਹਿਲਾ।
सारों तभी इतनी गर्मी थी आज। सारों को पहली भादो मुबारक हो। पागल बच्चे।
ਤੇ ਮੈਨੂੰ ਪੁੱਛ ਰਿਹਾ, ਕਹਿੰਦਾ, "ਮੰਮੀ, ਅੱਜ ਪਹਿਲਾ ਸਾਵਣ ਹੈ?" ਮੈਂ ਕਿਹਾ, ਨਾ ਹੋਆ ਭਾਦੋ। ਮੈਂ ਕਿਹਾ, "ਹਾਂ ਪੁੱਤ, ਸਾਵਣ ਨਿਕਲ ਗਿਆ, ਭਾਦੋ ਆ ਗਈ ਹੈ।" ਸਨਾ ਕਹਿ ਰਹੀ ਹੈ, ਕਹਿੰਦੀ, ਤਾਂ ਹੀ ਅੱਜ ਕਹਿੰਦੀ ਇੰਨਾ ਵੱਟ ਹੋਇਆ ਪਿਆ ਤਾ ਭਾਦੋ ਕਰਕੇ। ਨਾ ਪੁੱਤ, ਉਹ ਨਹੀਂ ਕਰਦੇ ਹੁੰਦੇ, ਬੰਦ ਰਹਿਣ ਦੇ। ਤੇ ਹੋਰ ਹੁਣ ਭਾਦੋ ਭਖੇਗੀ ਵਿਚਾਰੀ, ਫੇਰ ਆਏਗਾ ਅੱਸੂ। ਹੁਣ ਤਾਂ ਅੱਸੂ ਵੀ ਭਾਦੋਂ ਜਿੰਨਾ ਹੀ ਭਖਦਾ, ਹੁਣ ਨਹੀਂ ਹੁੰਦੀ ਹੈਗੀ ਕੋਈ ਵੀ ਉਹ ਠੰਡ ਠੁੰਡ। ਅੱਗੇ ਅੱਸੂ ਚ ਸੰਝ ਸਵੇਰ ਦੀ ਠੰਡੀ ਠੰਡੀ ਫੁਹਾਰ ਜਿਹੀ ਆਉਣ ਲੱਗ ਜਾਂਦੀ ਸੀ, ਹੁਣ ਨਹੀਂ, ਤਾਂ ਬਹੁਤ ਗਰਮੀ ਪੈਂਦੀ ਹੈ। ਤੜਕਾ ਲਾ ਦੇਵਾਂ, ਇੱਕ ਪਾਸੇ ਸਬਜ਼ੀ ਬਣੀ ਜਾਏਗੀ, 20-22 ਮਿੰਟਾਂ 'ਚ ਬਣ ਜਾਂਦੀ ਹੈ ਤਾਂ ਵੀ ਸਟੀਮ ਤੇ ਵੀ। ਤੇ ਫਿਰ ਉਹ ਕਰੂੰਗੀ। ਇਹ ਆਟਾ ਥੋੜ੍ਹਾ ਜਿਹਾ ਪਿਆ। ਇਹ ਛਿਪਕਲੀ ਕਿਵੇਂ ਆਵਾਜ਼ ਕਰ ਰਹੀ ਹੈ, ਹਨਾ? ਛਿਪਕਲੀ ਚੀਂ ਚੀਂ ਦੀ ਆਵਾਜ਼ ਕਰਦੀ ਹੈ ਬਾਹਰ ਨਾ। ਹਾਏ, ਗਰਮੀ ਸੱਚੀ ਵਿੱਚ ਤਾਂ ਬਹੁਤ ਹੋਈ। ਬਸ Sanjna ਦੀ ਗੱਲ ਸੱਚੀ ਹੈ, ਕਹਿੰਦੀ ਮੰਮੀ, हैं?
और मैं क्या कर रही हूँ? ये फुंसी पे ये लगा रही हूँ बर्फ। दुख रही है ना।
ना, ਜਿੰਨੀ ਲਗਾਏਂਗੀ ਉਨੀ ਦੁਖੇਗੀ। ਨਾ ਲਗਾ।
इसकी वजह से सिर भी दुख रहा है।
ਕੁਛ ਨਹੀਂ ਹੁੰਦਾ ਪੁੱਤ।
ड्रामे नहीं कर रही मैं।
ਤੇ ਸਨਾ, ਮੈਨੂੰ ਅੱਧਾ ਗਲਾਸ ਪਾਣੀ ਦੇਈਂ ਪੁੱਤ। ਹਾਂ, ਗਰਮੀ ਹੈ ਹੀ ਬਹੁਤ ਜ਼ਿਆਦਾ ਹੋਈ ਪਈ ਆ। ਵਿੱਚ ਨੂੰ ਆ ਬਾਰਿਸ਼ਾਂ ਜੀ, ਬਾਰਿਸ਼ਾਂ ਪੈਂਦੀਆਂ ਤਾਂ ਬਾਹਰ ਪਾਣੀ ਖੜ ਜਾਂਦਾ ਪਲਾਟਾਂ ਦੇ ਵਿੱਚ, ਫਿਰ ਡਰ ਜਿਹਾ ਲੱਗਿਆ ਰਹਿੰਦਾ, ਪਲਾਟ ਭਰੇ ਰਹਿੰਦੇ ਨੇ।
ਨੀਂਦ ਵੀ ਆਣ ਲੱਗ ਗਈ। ਬਸ ਉਹੀ ਤਾਂ ਕੰਮ ਹੈ, ਸਾਰਾ ਦਿਨ ਖਾ ਲਿਆ, ਪਕਾ ਲਿਆ, ਖਾ ਲਿਆ, ਪਕਾ ਲਿਆ, ਇਦਾਂ ਹੀ ਨਿਕਲ ਜਾਂਦਾ ਬੰਦੇ ਨੂੰ। ਕੰਮ ਧੰਦੇ ਉਹੀ ਬਸ, ਘਰ ਦੇ ਝਾੜੂ, ਪੋਚੇ, ਰੋਟੀ, ਸਬਜ਼ੀ, ਭਾਂਡੇ ਢਿੰਡੇ, ਕੱਪੜੇ ਧੋ, ਪ੍ਰੈਸ ਕਰੋ, ਉਹ ਕਰੋ।
मेरी दो छुट्टियां थी, एक सेकंड में बीत गई दो छुट्टियां। मेरी चार थी, तो एक सेकंड में बीत गई।
ਬਾਹਰ ਹੀ ਰੱਖਿਆ ਕਿਚਨ 'ਚ। ਚਲੋ ਜੀ, ਚੱਲੀਏ, 2 ਮਿੰਟ ਹਵਾ ਲੈਣ ਆਏ ਤੇ ਆਪਾਂ ਤਾਂ ਕਿਚਨ 'ਚ ਸਬਜ਼ੀ ਬਣਾ ਰਹੇ ਹਾਂ। ਤੇ ਸਬਜ਼ੀ ਬਣਾ ਲਈਏ। ਸਬਜ਼ੀ ਧੋ ਕੇ ਅੱਜ ਬਣਾ ਰਹੇ ਹਾਂ ਸਬਜ਼ੀ ਆਪਾਂ ਆਲੂ ਸ਼ਿਮਲਾ ਮਿਰਚ। ਠੀਕ ਹੈ ਜੀ, ਤੇ ਤੜਕਾ ਆਪਣਾ ਲਾਲ ਹੋ ਗਿਆ। ਹੁਣ ਪਾਵਾਂ ਮੈਂ ਵਿੱਚ ਪਿਆਜ਼। ਪਹਿਲਾਂ ਗੇਰਾਂ ਹਰੀ ਮਿਰਚ। ਇੰਨਾ ਸਾਰਾ ਪਾ ਲਈਏ ਆਪਾਂ ਨਮਕ, ਥੋੜਾ ਜਿਹਾ ਚੁਟਕੀ ਭਰ ਕੇ ਹੋਰ ਪਾ ਦੂੰਗੀ, ਇੰਨਾ ਕੁ ਹੋਰ ਪਾ ਦੂੰਗੀ। ਅੱਧਾ ਚਮਚ ਹਲਦੀ, ਅੱਧਾ ਹੀ ਚਮਚ ਪੈਂਦੀ ਹੁੰਦੀ ਹੈ ਹਲਦੀ ਤਕਰੀਬਨ ਤਕਰੀਬਨ। ਅੱਧਾ ਚਮਚ ਗਰਮ ਮਸਾਲਾ, ਬਸ। ਹਰੀ ਮਿਰਚ ਪਾਤੀ ਹੈ। ਲਾਲ ਮਿਰਚ ਮੈਂ ਬਹੁਤ ਘੱਟ ਯੂਜ਼ ਕਰਦੀ ਹਾਂ, ਕਦੀ ਕਦੀ। ਮੇਰੇ ਤਾਂ ਸਟਾਈਲ ਇਹੀ ਹੈ ਜੀ ਸਬਜ਼ੀ ਬਣਾਉਣ ਦਾ, ਸਭ ਦਾ ਆਪੋ ਆਪਣਾ ਤਰੀਕਾ ਹੁੰਦਾ। ਹੁਣ ਤੁਹਾਡਾ ਕਿਵੇਂ ਦਾ ਭੈਣਾਂ ਦਾ, ਮੈਨੂੰ ਪਤਾ ਨਹੀਂ ਹੈਗਾ, ਮੈਂ ਤਾਂ ਇਦਾਂ ਹੀ ਬਣਾਉਣੀ ਹੁੰਦੀ ਹਾਂ।
दोनों मम्मी नोटिस कर।
ਦੋ ਮਿੰਟ। ਉੱਧਰ ਰੱਖਿਆ ਵਾ ਦੁੱਧ ਪਾਸੇ।
तेज चलो।
ਤੇਜ਼ ਹੈ।
ये देखो, मैंने कितनी राखियाँ बनी।
ਹਾਂ, ਹਜੇ ਕਹਿ ਰਿਹਾ ਹੈ, ਕਹਿੰਦਾ ਮੈਨੂੰ, ਕਹਿੰਦਾ ਮੰਮੀ ਮੈਂ ਵੀ, ਕਹਿੰਦਾ ਹੋਰਾਂ ਮੁੰਡਿਆਂ ਦੀ ਤਰ੍ਹਾਂ ਨਾ ਅੱਧੀ ਬਾਂਹ ਕਰਨੀ ਆ ਰੱਖੜੀਆਂ ਦੀ। ਮੈਂ ਕਿਹਾ ਅੱਧੀ ਬਾਂਹ ਕਰਨ ਵਾਸਤੇ ਇੰਨੀਆਂ ਭੈਣਾਂ ਵੀ ਤਾਂ ਹੋਣੀਆਂ ਚਾਹੀਦੀਆਂ ਨੇ।
असीम को ले जो अंबाले का।
ਅਸੀਂ ਜਿਹੜਾ ਇੱਥੇ ਦਾ ਸ਼ਹਿਰ ਦਾ ਐਮਐਲਏ, ਉਹਨੇ ਦੋਨੋਂ ਬਾਹਾਂ ਭਰ ਗਈਆਂ ਸੀ। ਉਹ ਤਾਂ ਪੁੱਤ ਵੋਟਾਂ ਲੈਣ ਵਾਸਤੇ ਭਰਵਾਈਆਂ ਉਹਨੇ ਬਾਹਾਂ। ਦੇਖਾ ਅਗਲੇ ਸਾਲ, ਇਸ ਸਾਲ ਵੋਟਾਂ ਪਵਾ ਲੇਗਾ, ਅਗਲੇ ਸਾਲ ਆਏਗਾ ਰੱਖੜੀ ਬਣਾਉਣ, ਪਤਾ ਨਹੀਂ ਕਿੱਥੇ ਲੁਕਿਆ ਬੈਠਾ ਹੋਵੇਗਾ, ਕਿਧਰੇ ਨਹੀਂ ਪਾਉਂਦੇ ਹੈਗੇ ਰੱਖੜੀ ਰੁੱਖੜੀ। ਫਿਰ ਕੋਈ ਨਹੀਂ ਬਣਾਉਂਦਾ ਹੈਗਾ, ਫਿਰ ਤਾਂ ਬਸ ਤੂੰ ਕੌਣ ਮੈਂ ਕੌਣ, ਇਹ ਸਭ ਵੋਟਾਂ ਦੀਆਂ ਖੇਡਾਂ ਨੇ। ਲੋ ਫਿਰ ਤਾਂ ਐਸਾ ਹੀ ਕੰਮ ਹੈ। ਸਬਜ਼ੀ ਧੋ ਕੇ ਟੋਕਰੀ 'ਚ ਰੱਖਤੀ ਸੀ, ਬਸ ਚੜ ਗਈ ਹੈ।
ਤਿੰਨ ਚਾਰ, ਅੱਧਾ ਕਿਲੋ ਲੈ ਕੇ ਆਈ ਸੀ, ਅੱਧਾ ਕਿਲੋ ਚੋਂ ਵੀ ਮੇਰੀ ਦੋ ਵਾਰੀ ਸਬਜ਼ੀ ਬਣ ਜਾਂਦੀ ਹੈ। ਮੈਂ ਥੋੜ੍ਹੀ ਜਿਹੀ ਬਣਾਨੀ ਆ, ਕਿਉਂਕਿ ਜ਼ਿਆਦਾ ਫਿਰ ਉਹ ਹੋ ਜਾਂਦੀ, ਨੁੱਚੜਦੀ ਹੈ। ਅੱਜ ਤਾਂ ਨੁੱਚੜ ਰਹੀ ਹੈ, ਪਾਣੀ ਗਿਰ ਰਿਹਾ ਨੀਚੇ। ਪਰ ਆਹ ਟੋਕਰੀ ਦੀ ਨਾ ਮੌਜ ਬਹੁਤ ਜ਼ਿਆਦਾ ਹੈ। ਇਸ ਟੋਕਰੀ ਦੇ ਵਿੱਚ ਨਾ ਮਤਲਬ ਐਨ ਨੁੱਚੜ ਜਾਂਦੀ ਹੈ, ਧੋਣੀ ਕਰਨੀ ਇੰਨੀ ਸੌਖੀ ਹੈ। ਇਹਦੇ ਨਾਲ ਦੀ ਨਾ ਇੱਕ ਢੱਕਣ ਵਾਲੀ ਵੀ ਆਉਂਦੀ ਹੈ, ਆਪਾਂ ਫਰੂਟ ਵਗੈਰਾ ਰੱਖਣਾ ਹੋਵੇ, ਉਹ ਥੋੜ੍ਹੀ ਮਹਿੰਗੀ ਆਉਂਦੀ ਹੈ ਢੱਕਣ ਵਾਲੀ, ਕਿਉਂਕਿ ਸਾਈਜ਼ ਵੀ ਵੱਡਾ ਹੁੰਦਾ ਉਹਦਾ ਨਾ, ਉਹ ਥੋੜ੍ਹੀ ਮਹਿੰਗੀ ਹੈ ਢੱਕਣ ਵਾਲੀ। ਆਪਣੀ ਸ਼ਿਮਲਾ ਮਿਰਚ ਦੀ ਸਬਜ਼ੀ। ਟਮਾਟਰਾਂ ਦਾ ਰੇਟ 80 ਰੁਪਏ ਕਿਲੋ ਹੋਇਆ ਪਿਆ। ਕੱਲ੍ਹ ਤਾਂ 80 ਤਾ, ਅੱਜ ਦਾ ਰੇਟ ਪਤਾ ਨਹੀਂ ਕਿਆ ਹੋਏਗਾ। ਉਹ ਜਿਸ ਦਿਨ ਪਹਿਲਾਂ ਲੈ ਕੇ ਆਈ ਸੀ, ਹਜੇ ਪਏ ਸੀ ਮੇਰੇ ਕੋਲ ਦੋ ਤਿੰਨ ਕੁ, ਫਿਰ ਮੈਂ ਕਿਹਾ ਚੱਲ ਅੱਧਾ ਕਿਲੋ ਹੁਣ ਆਈ ਓ ਆਈ ਹਾਂ, ਫਿਰ ਲੈ ਲਵਾਂ। ਪਹਿਲਾਂ ਦਾ ਰੇਟ ਹੈਗਾ ਸੀ 60 ਰੁਪਏ ਕਿਲੋ, ਤੇ 2-3 ਦਿਨ, 2 ਦਿਨ ਬਾਅਦ ਗਏ ਸੱਚ, ਕਿੰਨਾ ਸੀ? 80 ਰੁਪਏ ਕਿਲੋ। ਬਹੁਤ ਮਹਿੰਗੀ ਸਬਜ਼ੀ ਹੋਈ ਪਈ ਹੈ ਸਬਜ਼ੀ। ਚਲੋ, ਢੱਕ ਦੇਵਾਂ, ਸਿਮ ਕਰ ਦੇਵਾਂ। ਸਿਮ 'ਚ ਹੀ ਬਣ ਜੇਗੀ। ਤੇ ਇੱਧਰ ਰੱਖਿਆ ਸਿਮ ਦੁੱਧ ਕਰ ਗਿਆ ਅਕਸ਼ੇ। ਲੈ, ਚੱਲ ਸਿਮ 'ਚ ਬਣਾ ਲੇਗਾ ਮੈਂ। ਨਹੀਂ, ਪਾਣੀ ਗੇਰ ਲਿਆ ਮੈਂਨੇ। ਹਾਏ, ਪਾਣੀ ਦੀ ਪਿਆਸ ਤਾਂ ਫੇਰ ਲੱਗੀ ਪਈ ਐ ਇੰਨੀ। ਜੋਤ ਲਗਾਤੀ ਥੀ, ਹੈ ਨਾ ਸੰਜਨਾ? ਚਲ ਠੀਕ ਹੈ, ਵਧੀਆ ਹੋਇਆ ਜੋਤ ਵੀ ਕਰ ਲਗਾ ਗਈ ਸੰਜਨਾ। ਪੱਖੇ ਚਲਾਵਾਂ। ਇੱਥੇ ਹਵਾ ਬਹੁਤ ਘੱਟ ਲੱਗਦੀ ਹੈ। ਪਹਿਲਾਂ ਕੱਪੜੇ ਪ੍ਰੈਸ ਕਰਨ ਲੱਗ ਗਈ, ਇੰਨੀ ਜ਼ਿਆਦਾ ਉਹ ਹੋ ਗਈ ਹੈ ਪ੍ਰੈਸ ਕਰਦੇ ਕਰਦੇ ਗਰਮੈਸ਼। ਪ੍ਰੈਸ ਤਾਂ ਨਾਲ ਦੀ ਨਾਲ ਜਿੱਦਣ ਧੋਨੀ ਆ ਨਾ, ਰੱਖ ਦੋ ਤਾਂ ਫਿਰ ਕਈ ਦਿਨ ਲਟਕੇ ਰਹਿੰਦੇ ਨੇ, ਨਹੀਂ ਤਾਂ ਬਸ ਨਾਲ ਦੀ ਨਾਲ ਕਰ ਲਓ ਤਾਂ ਸਭ ਨਾਲੋਂ ਵਧੀਆ ਰਹਿੰਦਾ, ਠੀਕ ਰਹਿੰਦਾ ਫਿਰ। ਹੋਰ ਮੈਂ ਕਿਹਾ ਚੱਲ ਅੱਜ ਕੱਪੜੇ ਪ੍ਰੈਸ ਕਰਤੇ, ਥੋੜ੍ਹੇ ਤੈਅ ਵਾਲੇ ਤੈਅ ਕਰਤੇ, ਦੋ ਤਿੰਨ ਕੁ ਰਹਿ ਗਏ ਸੀ ਮੇਰੇ। ਨੀਂਦ ਇੰਨੀ ਚੜ੍ਹੀ ਜਾ ਰਹੀ ਹੈ। ਅਰ ਸੋ ਵੀ ਲਈ ਮੈਂ, ਅੱਧਾ ਘੰਟਾ ਸੋ ਲਈ ਮੈਂ। ਮੈਂ ਟਾਈਮ ਦੇਖਿਆ, ਮੈਂ ਕਿਹਾ ਹਾਏ 3:30 ਹੋ ਗਏ। 3 ਵਜੇ ਨਾ, ਮੈਂ ਸੋਈ ਸੀ 3:30 ਤੇ ਲੈ ਕੇ 4 ਵਜੇ ਤੱਕ। 3:30 ਸੋ ਕੇ 4 ਵਜੇ ਉੱਠ ਗਈ। ਮੈਂ ਕਿਹਾ ਲੈ ਚੱਲ ਹੁਣ ਉੱਠ ਗਈ। ਤੇ ਬਾਕੀ ਹੋਰ ਤੁਸੀਂ ਸੁਣਾਓ, ਸਾਰੇ ਭੈਣਾਂ ਠੀਕ ਠਾਕ ਹੋ? ਵਧੀਆ, ਚਲੋ ਸਾਰੇ ਜੀ ਆਪੋ ਆਪਣੇ ਘਰਾਂ ਵਧੀਆ ਰਹੋ, ਠੀਕ ਠਾਕ ਰਹੋ। ਮੇਰਾ ਨਾ ਬਹੁਤ ਜੀ ਕਰਦਾ ਜੀ, ਹਜੇ ਕੁਛ ਥੋੜ੍ਹੇ ਜਿਹੇ ਨਾ ਹਾਲਾਤ ਨਾ ਇੱਦਾਂ ਦੇ ਹੋਏ ਵੇ ਆ, ਤੁਹਾਨੂੰ ਇੱਕ ਦੋ ਦਿਨ ਨਾ ਵੇਟ ਕਰਨੀ ਪਏਗੀ। ਮੈਂ ਨਾ ਮਤਲਬ ਕਿ ਬਹੁਤ ਭੈਣਾਂ ਦੇ ਮੈਨੂੰ ਮੈਸੇਜ ਆਏ ਵੇ ਆ, ਦੋ ਭੈਣਾਂ ਦੇ ਕੈਨੇਡਾ ਤੋਂ ਆਏ ਵੇ, ਉਹਨਾਂ ਨੇ ਭਾਂਡੇ ਮੰਗਵਾਏ ਆ, ਉਹਨਾਂ ਨੂੰ ਭਾਂਡੇ ਦਿਖਾਣੇ ਆ।
ਤੇ ਆਪਣਾ ਇੱਕ ਭੈਣ ਨੂੰ ਆਪਣੇ ਸੂਟ ਵੀ ਭੇਜਣੇ ਆ। ਉਹ ਤਾਂ ਚਲੋ ਮੇਰੇ ਸੂਟਾਂ ਦੀ ਉਹ ਤਾਂ ਬਿਲਕੁਲ ਨਾ ਟੈਨਸ਼ਨ ਕਰਨ, ਸੂਟ ਤਾਂ ਨਿੱਤ ਸਗੋਂ ਨਵੇਂ ਤੋਂ ਨਵੇਂ ਡਿਜ਼ਾਈਨਿੰਗ ਆਈ ਜਾ ਰਹੇ ਨੇ। ਫਿਰ ਮੈਂ ਕਿਹਾ ਚਲੋ ਕੋਈ ਨਹੀਂ, ਤੇ ਸੂਟ ਵੀ ਸੂਟ ਵਾਲੇ ਭਾਈਆਂ ਕੋਲ ਜਾਣਾ। ਅਸਾਂ ਇਹਨਾਂ ਨੇ ਮੇਰੀ ਗੁੱਤ ਵੀ ਨਹੀਂ ਕਰੀ ਹੈਗੀ। ਉਹ ਮੈਂ ਦੇਖੋ ਹੈ ਨਾ, ਗਰਮੀ ਲੱਗ ਤਾਂ ਰਹੀ ਹੈ ਬੇਟੇ, ਪਰ
जे मेरे आपके जितने बाल होते ना, मैं कभी गुत्त ना करके लाती इसको।
ਚਲੋ।
आराम आ रहा है?
ਹਾਂ, ਆ ਰਿਹਾ।
तभी।
ਸਨਾ ਜਦ ਮੇਰਾ ਸਿਰ ਬੰਨ੍ਹ ਦਿਆ ਹੈ, ਮੈਨੂੰ ਬਹੁਤ ਆਰਾਮ ਆਉਂਦਾ, ਬਹੁਤ ਜ਼ਿਆਦਾ ਆਰਾਮ ਆਉਂਦਾ ਹੈ, ਬਹੁਤ ਜ਼ਿਆਦਾ ਆਰਾਮ ਆਉਂਦਾ ਹੈ।
सर्विस।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਆਰਾਮ ਆਉਂਦਾ ਸੱਚੀ। ਚਲੋ ਜੀ, ਬਲੌਗ the and ਆਪਾਂ ਇੱਥੇ ਹੀ ਕਰਦੇ ਆ।
ਸਾਰੇ ਬੋਲੋ ਜੈ ਸ਼੍ਰੀ ਕ੍ਰਿਸ਼ਨਾ।